ਹੈਲੋ ਮੈਮ, ਸਤਿ ਸ਼੍ਰੀ ਅਕਾਲ। ਪਲੀਜ਼ my help me. ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ, ਮੈਨੂੰ ਨਹੀਂ ਜਾਣਾ ਦਿੰਦੇ ਹੈਗੇ। ਮੈਂ ਮਲੇਸ਼ੀਆ ਆ। ਪਲੀਜ਼ ਮੇਰੀ ਹੈਲਪ ਕਰੋ। ਮੈਨੂੰ ਐਡਰੈਸ ਨਹੀਂ ਪਤਾ ਹੈ, ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ। ਅਤੇ ਇਹਨਾਂ ਨੇ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ, ਮੇਰਾ ਸਿਰ ਵੀ ਪਾੜਿਆ ਸੀਗਾ ਅਤੇ ਮੇਰੇ ਨੱਕ 'ਤੇ ਵੀ ਨਿਸ਼ਾਨ ਆ, ਇੱਥੇ ਵੀ ਆ, ਚੈੱਕ ਕਰ ਲਿਓ। ਪਲੀਜ਼ ਮੇਰੀ ਹੈਲਪ ਕਰਿਓ, ਮੈਨੂੰ ਐਡਰੈਸ ਨਹੀਂ ਪਤਾ ਹੈਗਾ। ਪਲੀਜ਼ ਮੈਮ, ਮੈਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ। Please ma'am, help me. ਇਹ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ, ਉਹ ਤੋਂ ਬਾਅਦ ਖਾਣੀ। ਉਹ ਤਾਂ ਨਿਆਣੇ ਉਹ ਤਾਂ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ। ਅਤੇ ਮੈਂ ਆਪਣੇ ਘਰ ਵੀ ਕੰਪਲੇਂਟ ਕਰਦੀ ਆ ਅਤੇ ਫਿਰ ਵੀ ਇਹ ਮੈਨੂੰ ਕਹਿੰਦੇ ਆ ਕਿ ਤੂੰ ਘਰ ਦੱਸਦੀ ਆ ਆਪਣੇ, ਮੈਂ ਸਾਡੇ ਕੋਲ ਬਹਿ ਕੇ ਗੱਲ ਕਰ, ਤੂੰ ਸਾਡਾ ਫੋਨ ਯੂਜ਼ ਕਰ। ਪਲੀਜ਼ ਮੈਮ, ਇਹ ਮੈਨੂੰ ਬਹੁਤ ਟੋਰਚਰ ਕਰਦੇ ਆ। ਪਲੀਜ਼ ਮੇਰੀ ਹੈਲਪ ਕਰੋ ਪਲੀਜ਼। ਮੈਨੂੰ 3 ਦਿਨ ਹੋ ਗਏ ਬੁਖਾਰ ਚੜ੍ਹਿਆ ਏ। ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ ਕੀਤਾ ਹੈਗਾ। ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਏਜੰਟ ਨੂੰ ਦੱਸਿਆ, ਉਹ ਕਹਿੰਦੇ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰਨ ਨੂੰ ਤਿਆਰ, ਸਾਡੀ ਕੁੜੀ ਸਾਨੂੰ ਦੇ ਦਿਓ, ਅਸੀਂ ਪੇਮੈਂਟ। ਇਹ ਕਹਿੰਦੇ ਅਸੀਂ ਨਹੀਂ ਛੱਡਣਾ ਹੈਗਾ, ਜੋ ਸਾਡੇ ਪੈਸੇ ਬਥੇਰੇ ਸੀ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਕੁੜੀ ਨਹੀਂ ਛੱਡਣੀ। ਪਲੀਜ਼ ਮੈਮ, ਮੀ ਹੈਲਪ ਮੀ। ਮੈਂ ਨਹੀਂ ਗੀ ਠੀਕ, ਮੈਨੂੰ ਬੁਖਾਰ ਵੀ ਏ। ਇੱਕ ਇਹ ਲੋਕ ਕਰ ਦਿੰਦੇ ਰੂਮ, ਮੈਂ ਰੂਮ 'ਚ ਹੀ ਰਹਿੰਦੀ ਸਾਂ। ਨਿਆਣੇ ਸ਼ਰਾਰਤ ਕਰਦੇ, ਉਹਦੀ ਸਜ਼ਾ ਮੈਨੂੰ ਮਿਲਦੀ। ਮੈਮ ਮੈਨੂੰ ਬਹੁਤ ਟੌਰਚਰ ਕਰਦੀ, ਨਿੱਕੀ ਨਿੱਕੀ ਗੱਲ 'ਤੇ ਡਾਂਟਦੀ ਆ, ਮਾਰਦੀ ਆ। Please ma'am, help me. Hello ma'am, ਸਤਿ ਸ਼੍ਰੀ ਅਕਾਲ। ਪਲੀਜ਼ my help me. ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ, ਮੈਨੂੰ ਨਹੀਂ ਜਾਣਾ ਦਿੰਦੇ ਹੈਗੇ। ਮੈਂ ਮਲੇਸ਼ੀਆ ਆ। ਪਲੀਜ਼ ਮੇਰੀ ਹੈਲਪ ਕਰੋ। ਮੈਨੂੰ ਐਡਰੈਸ ਨਹੀਂ ਪਤਾ ਹੈ, ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ। ਅਤੇ ਇਹਨਾਂ ਨੇ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ, ਮੇਰਾ ਸਿਰ ਵੀ ਪਾੜਿਆ ਸੀਗਾ ਅਤੇ ਮੇਰੇ ਨੱਕ 'ਤੇ ਵੀ ਨਿਸ਼ਾਨ ਆ, ਇੱਥੇ ਵੀ ਆ, ਚੈੱਕ ਕਰ ਲਿਓ। ਪਲੀਜ਼ ਮੇਰੀ ਹੈਲਪ ਕਰਿਓ, ਮੈਨੂੰ ਐਡਰੈਸ ਨਹੀਂ ਪਤਾ ਹੈਗਾ। ਪਲੀਜ਼ ਮੈਮ, ਮੈਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ। Please ma'am, help me. ਇਹ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ, ਉਹ ਤੋਂ ਬਾਅਦ ਖਾਣੀ। ਉਹ ਤਾਂ ਨਿਆਣੇ ਉਹ ਤਾਂ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ। ਅਤੇ ਮੈਂ ਆਪਣੇ ਘਰ ਵੀ ਕੰਪਲੇਂਟ ਕਰਦੀ ਆ ਅਤੇ ਫਿਰ ਵੀ ਇਹ ਮੈਨੂੰ ਕਹਿੰਦੇ ਆ ਕਿ ਤੂੰ ਘਰ ਦੱਸਦੀ ਆ ਆਪਣੇ, ਮੈਂ ਸਾਡੇ ਕੋਲ ਬਹਿ ਕੇ ਗੱਲ ਕਰ, ਤੂੰ ਸਾਡਾ ਫੋਨ ਯੂਜ਼ ਕਰ। ਪਲੀਜ਼ ਮੈਮ, ਇਹ ਮੈਨੂੰ ਬਹੁਤ ਟੌਰਚਰ ਕਰਦੇ ਆ। ਪਲੀਜ਼ ਮੇਰੀ ਹੈਲਪ ਕਰੋ ਪਲੀਜ਼। ਮੈਨੂੰ 3 ਦਿਨ ਹੋ ਗਏ ਬੁਖਾਰ ਚੜ੍ਹਿਆ ਏ। ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ ਕੀਤਾ ਹੈਗਾ। ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਏਜੰਟ ਨੂੰ ਦੱਸਿਆ, ਉਹ ਕਹਿੰਦੇ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰਨ ਨੂੰ ਤਿਆਰ, ਸਾਡੀ ਕੁੜੀ ਸਾਨੂੰ ਦੇ ਦਿਓ, ਅਸੀਂ ਪੇਮੈਂਟ। ਇਹ ਕਹਿੰਦੇ ਅਸੀਂ ਨਹੀਂ ਛੱਡਣਾ ਹੈਗਾ, ਜੋ ਸਾਡੇ ਪੈਸੇ ਬਥੇਰੇ ਸੀ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਕੁੜੀ ਨਹੀਂ ਛੱਡਣੀ। ਪਲੀਜ਼ ਮੈਮ, ਮੀ ਹੈਲਪ ਮੀ। ਮੈਂ ਨਹੀਂ ਗੀ ਠੀਕ, ਮੈਨੂੰ ਬੁਖਾਰ ਵੀ ਏ। ਇੱਕ ਇਹ ਲੋਕ ਕਰ ਦਿੰਦੇ ਰੂਮ, ਮੈਂ ਰੂਮ 'ਚ ਹੀ ਰਹਿੰਦੀ ਸਾਂ। ਨਿਆਣੇ ਸ਼ਰਾਰਤ ਕਰਦੇ, ਉਹਦੀ ਸਜ਼ਾ ਮੈਨੂੰ ਮਿਲਦੀ। ਮੈਮ ਮੈਨੂੰ ਬਹੁਤ ਟੌਰਚਰ ਕਰਦੀ, ਨਿੱਕੀ ਨਿੱਕੀ ਗੱਲ 'ਤੇ ਡਾਂਟਦੀ ਆ, ਮਾਰਦੀ ਆ। Please ma'am, help me.
ਹੈਲੋ ਮੈਮ, ਸਤਿ ਸ਼੍ਰੀ ਅਕਾਲ। ਪਲੀਜ਼ my help me. ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ, ਮੈਨੂੰ ਨਹੀਂ ਜਾਣਾ ਦਿੰਦੇ ਹੈਗੇ। ਮੈਂ ਮਲੇਸ਼ੀਆ ਆ, ਪਲੀਜ਼ ਮੇਰੀ ਹੈਲਪ ਕਰੋ। ਮੈਨੂੰ ਐਡਰੈਸ ਨਹੀਂ ਪਤਾ, ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ। ਅਤੇ ਇਹਨਾਂ ਨੇ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ, ਮੇਰਾ ਸਿਰ ਵੀ ਪਾੜਿਆ ਸੀਗਾ ਅਤੇ ਮੇਰੇ ਨੱਕ 'ਤੇ ਵੀ ਨਿਸ਼ਾਨ ਆ, ਇੱਥੇ ਵੀ ਆ, ਚੈੱਕ ਕਰ ਲਿਓ। ਪਲੀਜ਼ ਮੇਰੀ ਹੈਲਪ ਕਰਿਓ, ਮੈਨੂੰ ਐਡਰੈਸ ਨਹੀਂ ਪਤਾ ਹੈਗਾ। ਪਲੀਜ਼ ਮੈਮ, ਮੈਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ। ਪਲੀਜ਼ ਮੈਮ, ਹੈਲਪ ਮੀ। ਇਹ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ, ਉਹ ਤੋਂ ਬਾਅਦ ਖਾਣੀ। ਉਹ ਤਾਂ ਨਿਆਣੇ ਉਹ ਤਾਂ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ। ਅਤੇ ਮੈਂ ਆਪਣੇ ਘਰ ਵੀ ਕੰਪਲੇਂਟ ਕਰਦੀ ਆ ਅਤੇ ਫਿਰ ਵੀ ਇਹ ਮੈਨੂੰ ਕਹਿੰਦੇ ਆ ਕਿ ਤੂੰ ਘਰ ਦੱਸਦੀ ਆ ਆਪਣੇ, ਮੈਂ ਸਾਡੇ ਕੋਲ ਬਹਿ ਕੇ ਗੱਲ ਕਰ, ਤੂੰ ਸਾਡਾ ਫੋਨ ਯੂਜ਼ ਕਰ। ਪਲੀਜ਼ ਮੈਮ, ਇਹ ਮੈਨੂੰ ਬਹੁਤ ਟੋਰਚਰ ਕਰਦੇ ਆ। ਪਲੀਜ਼ ਮੇਰੀ ਹੈਲਪ ਕਰੋ ਪਲੀਜ਼। ਮੈਨੂੰ 3 ਦਿਨ ਹੋ ਗਏ ਬੁਖਾਰ ਚੜ੍ਹਿਆ ਏ। ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ ਕੀਤਾ ਹੈਗਾ। ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਏਜੰਟ ਨੂੰ ਦੱਸਿਆ, ਉਹ ਕਹਿੰਦੇ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰਨ ਨੂੰ ਤਿਆਰ, ਸਾਡੀ ਕੁੜੀ ਸਾਨੂੰ ਦੇ ਦਿਓ, ਅਸੀਂ ਪੇਮੈਂਟ। ਇਹ ਕਹਿੰਦੇ ਅਸੀਂ ਨਹੀਂ ਛੱਡਣਾ ਹੈਗਾ, ਜੋ ਸੱਤ ਪੈਸੇ ਬਥੇਰੇ ਸੀ, ਤੁਸੀਂ ਜੋ ਕਰਨਾ ਕਰ ਲਓ, ਇਹ ਕੁੜੀ ਨਹੀਂ ਛੱਡਣੀ। ਪਲੀਜ਼ ਮੈਮ, ਮੀ ਹੈਲਪ ਮੀ। ਮੈਂ ਨਹੀਂ ਗੀ ਠੀਕ, ਮੈਨੂੰ ਬੁਖਾਰ ਵੀ ਏ। ਇੱਕ ਇਹ ਲੋਕ ਕਰ ਦਿੰਦੇ ਰੂਮ, ਮੈਂ ਰੂਮ 'ਚ ਹੀ ਰਹਿੰਦੀ ਸਾਂ। ਨਿਆਣੇ ਸ਼ਰਾਰਤ ਕਰਦੇ, ਉਹਦੀ ਸਜ਼ਾ ਮੈਨੂੰ ਮਿਲਦੀ। ਮੈਮ ਮੈਨੂੰ ਬਹੁਤ ਟੋਰਚਰ ਕਰਦੀ, ਨਿੱਕੀ ਨਿੱਕੀ ਗੱਲ 'ਤੇ ਡਾਂਟਦੀ ਆ, ਮਾਰਦੀ ਆ। Please ma'am, help me.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.